ਜਲੰਧਰ 'ਚ ਜੇ ਤੁਸੀਂ ਸੁਣਿਆ ਹੋਵੇ, ਸਮਾਰਟ ਸਿਟੀ ਪ੍ਰੋਜੈਕਟ ਮਿਲਿਆ ਸੀ ਕੇਂਦਰ ਵੱਲੋਂ।
ਹਾਂਜੀ।
ਪਿਛਲੇ ਪੰਜ ਸਾਲ ਕਾਂਗਰਸ ਦੀ ਗਵਰਨਮੈਂਟ ਰਹੀ, ਉਹ ਸਮਾਰਟ ਸਿਟੀ ਦਾ ਪ੍ਰੋਜੈਕਟ ਰੁਲ ਗਿਆ, ਬਰਬਾਦ ਹੋ ਗਿਆ। ਉਹਦਾ ਉਹਦੇ ਹਜ਼ਾਰਾਂ ਕਰੋੜ ਰੁਪਏ ਦੀ ਕਰਪਸ਼ਨ ਹੋ ਗਈ, ਰਿਸ਼ਵਤਖੋਰੀ ਹੋ ਗਈ। ਕੁਝ ਅਫਸਰ ਖਾ ਗਏ, ਬਾਕੀ ਕਾਂਗਰਸ ਦੇ ਲੀਡਰ ਖਾ ਗਏ। ਜਿੰਨੀ ਦੇਰ ਕੇਂਦਰ ਸਰਕਾਰ ਉਹਦੀ ਜਾਂਚ ਨਹੀਂ ਕਰਦੀ ਟਾਈਮ ਬਾਉਂਡ, ਉਨੀ ਦੇਰ ਦੁਨੀਆ ਨੂੰ, ਜਲੰਧਰ ਵਾਸੀਆਂ ਨੂੰ ਪਤਾ ਨਹੀਂ ਲੱਗ ਸਕੇਗਾ ਬਈ ਧੋਖੇਬਾਜ਼ ਕੌਣ ਹੈ।
ਹਾਂਜੀ।
ਪਰ ਬੀਜੇਪੀ ਵਾਲੇ ਡਰਾਮਾ ਪੂਰਾ ਕਰਦੇ ਆ ਬਈ ਸਮਾਰਟ ਸਿਟੀ ਪ੍ਰੋਜੈਕਟ ਦੀ ਜਾਂਚ ਹੋਣੀ ਚਾਹੀਦੀ। ਵੀ ਜਾਂਚ ਕਰੂਗਾ ਕੌਣ? ਕੇਂਦਰ ਦਾ ਮਾਮਲਾ ਆ, ਜੁਰੀਡਿਕਸ਼ਨ ਉਹਨਾਂ ਦੀ ਆ, ਵੀ ਤੁਸੀਂ ਜਾਂਚ ਕਰੋ, ਕਿਉਂ ਡੇਢ ਸਾਲ ਬਰਬਾਦ ਕਰ ਦਿੱਤਾ?